AAPKI AWAJ, समाचार आप तक।
ਵਾਹਿਗੁਰੂ ਵਾਹਿਗੁਰੂ।
ਜਿੱਥੇ ਸਿੱਖ ਧਰਮ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਉੱਥੇ ਹੀ ਖੰਨਾ ਦੇ ਮੁਸਲਿਮ ਭਰਾਵਾਂ ਵੱਲੋਂ ਪਿੰਡ ਲਿਬੜਾ ਵਿੱਚ ਮਸਜਿਦ ਦੇ ਬਾਹਰ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਦੀ ਸ਼ਹੀਦੀ ਨੂੰ ਯਾਦ ਕਰਕੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਉੱਥੇ ਮੁਸਲਿਮ ਵੀਰਾਂ ਨੇ ਕਿਹਾ ਹੈ ਕਿ ਸਾਨੂੰ ਉਹ ਸਮਾਂ ਯਾਦ ਆ ਜਾਂਦਾ ਹੈ ਕਿ ਕਿਵੇਂ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਨੇ ਵਜ਼ੀਰ ਖਾਂ ਦੇ ਵਿਰੋਧ 'ਚ ਜ਼ੁਲਮ ਦਾ ਵਿਰੋਧ ਕੀਤਾ ਸੀ, ਪਰ ਆਪਣੇ ਧਰਮ ਦੇ ਵਿੱਚ ਪੱਕੇ ਰਹੇ। ਉਹਨਾਂ ਨੇ ਅੱਤ ਦੀ ਸਰਦੀ ਦੇ ਵਿੱਚ ਕਿਹੋ ਜਿਹਾ ਸਮਾਂ ਸੀ ਜੋ ਉਹਨਾਂ ਬੱਚਿਆਂ ਨੇ ਸਹਿਆ।
ਸਰ ਤੁਹਾਡਾ?
ਮੁਹੰਮਦ ਸ਼ਾਕਿਰ।
ਤੁਹਾਡੇ ਵੱਲੋਂ ਜਿਹੜੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਮਸਜਿਦ ਦੇ ਬਾਹਰ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਇਹ ਭਾਈਚਾਰਕ ਦੀ ਸਾਂਝ ਦੀ ਮਿਸਾਲ ਹੈ ਇੱਕ ਕਿ ਕਾਇਮ ਹੋ ਜਵੇ, ਕਿ ਆਉਣ ਵਾਲੀਆਂ ਨਸਲਾਂ 'ਚ ਵੀ ਇਹ ਰਹੇ, ਕਿ ਯਾਦ ਰੱਖਣ ਲੋਕ ਇਹਨੂੰ ਕਿ ਭਾਈਚਾਰਕ ਦਾ ਕੀ ਨਾ ਜ਼ੁਲਮ ਦੇ ਖਿਲਾਫ ਲੜਨਾ ਕੀ ਹੁੰਦਾ ਹੈਗਾ।
ਤੇ ਕਿੰਨੇ ਕੁ ਸਮੇਂ ਤੋਂ ਤੁਹਾਡੀ ਜਿਹੜੀ ਹੈਗੀ ਹੈ ਸੇਵਾ ਨਿਭਾਈ ਜਾ ਰਹੀ ਹੈ?
ਇਹ ਕਈ ਸਾਲ ਤੋਂ ਚੱਲਿਆ ਆਉਂਦਾ, ਪਰ ਗਿਣਤੀ ਦਾ ਕੋਈ ਹੈ ਨਹੀਂ ਗੀ। ਇਹ ਕਈ ਸਾਲ ਤੋਂ ਕਰਿਆ ਕਿ ਸਾਰੇ ਸਾਥੀ, ਸਾਰੇ ਯੰਗ ਏਜ ਮੁੰਡੇ ਹੈਗੇ ਨੇ ਜਿਹੜੇ ਹੈਗੇ ਨੇ ਨਾਲ ਲੱਗੇ ਹੋਏ ਹੈ ਜੀ।
ਜਿੱਦਾਂ ਕਿ ਆਹ ਦਿਨ ਸਿੱਖ ਇਤਿਹਾਸ ਦੇ ਵਿੱਚ ਬੜੇ ਅਹਿਮ ਦਿਨ ਮੰਨੇ ਜਾਂਦੇ ਨੇ, ਕਿਉਂਕਿ ਸੋਗ ਦੇ ਦਿਨ ਨੇ। ਇੰਨੇ ਦਿਨੀ ਵੱਡੇ ਸਾਹਿਬਜ਼ਾਦੇ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਸ਼ਹੀਦ ਹੋ ਗਏ ਸੀਗੇ। ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਬਿਲਕੁਲ ਉਹ ਚੀਜ਼ ਹੈ ਹੀ ਬਹੁਤ ਸੋਚਣ ਵਾਲੀ ਗੱਲ ਹੈ ਇਹ, ਬਹੁਤ ਡੂੰਘੀ ਤਰੀਕੇ। ਇੱਕ ਤਾਂ ਹੁੰਦਾ ਸਰਸਰੀ ਬਾਤ ਸੁਣ ਲਈ, ਦੂਸਰੇ ਕੰਨ 'ਚ ਹੀ ਕੱਢਤੀ। ਅਸਲ ਤਾਂ ਇਹਨੂੰ ਸੋਚ ਕੇ ਆਪਣੇ ਅੰਦਰ ਤਸੱਬਰ ਕਰਨਾ ਹੈ ਕਿ ਉਸ ਟਾਈਮ ਕਿੱਦਾਂ ਦੇ ਹਾਲਾਤ ਹੋਣੇ ਨੇ, ਕਿੱਦਾਂ ਦਾ ਮੌਸਮ ਹੋਊਗਾ, ਕਿੱਦਾਂ ਦੇ ਅੰਦਰ ਦਿਲ ਦਹਿਲਾਣ ਵਾਲੀਆਂ ਰਾਤਾਂ ਹੋਣਗੀਆਂ ਜੋ ਗੁਜ਼ਰੀਆਂ ਨੇ ਉਸ ਟਾਈਮ ਦੇ ਵਿੱਚ, ਹੈ ਨਾ? ਇਸ ਕਰਕੇ ਕਿ ਹਰ ਇੱਕ ਬੰਦਾ ਆਪਣੇ ਆਪ ਤੇ ਸੋਚ ਕੇ ਚੱਲੇ ਕਿ ਉਹਨਾਂ ਨੇ ਕਰਿਆ ਕੀ ਆ, ਕੁਰਬਾਨੀਆਂ ਕਿਉਂ ਦਿੱਤੀਆਂ ਗਈਆਂ ਨੇ। ਹੈਂ? ਅੱਜ ਅਗਰ ਅਸੀਂ ਉਹ ਕੁਰਬਾਨੀਆਂ ਦਿੱਤੀਆਂ ਨੂੰ ਜਿੰਦਾ ਰੱਖ ਰਹੇ ਹਾਂ, ਕਿਸ ਕਾਰਨ ਕਰਕੇ ਕੁਰਬਾਨੀਆਂ ਹੋਈਆਂ ਨੇ? ਅਗਰ ਅਸੀਂ ਉਹਨਾਂ ਨੂੰ ਜਿੰਦਾ ਆਪਣੇ ਅੰਦਰ ਮਿਸਾਲ ਕਾਇਮ ਕਰਕੇ ਰੱਖਾਂਗੇ, ਹੈਂ, ਤਾਂ ਕੀ ਆ ਕਿ ਅਸੀਂ ਅੱਗੇ ਵਧਦੇ ਚੱਲਾਂਗੇ, ਵਰਨਾ ਨਹੀਂ ਕਿ ਪਤਨ ਹੋਣ ਦੇ ਕਾਰਨ ਤੱਕ ਹੋ ਜਾਂਦਾ।
ਤੁਹਾਡਾ?
ਮੇਰਾ ਨਾਮ ਹੈ ਅਬਦੁਲ ਰਹਿਮਾਨ।
ਅਬਦੁਲ, ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ ਇੱਕ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਹੈਗੀ ਸ਼ਹਾਦਤ ਦੀ ਲੰਗਰ ਦੀ ਸੇਵਾ ਨਿਭਾਈ ਜਾ ਰਹੀ, ਕੀ ਕਹਿਣਾ ਚਾਹੁੰਦੇ ਹੋ?
ਛੋਟੇ ਸਾਹਿਬਜ਼ਾਦੇ ਨੇ ਆਪਣੀ ਸ਼ਹੀਦੀ ਦਿੱਤੀ ਆ, ਉਹ ਮੰਜ਼ਰ ਨੂੰ ਮਤਲਬ ਮਹਿਸੂਸ ਕਰਕੇ ਰੋਂਗਟੇ ਖੜੇ ਹੋ ਜਾਂਦੇ ਆ। ਤਾਂ ਇਸ ਲਈ ਆਪਣੇ ਜੋ ਉਹਨਾਂ ਨੇ ਆਪਣੀ ਕੌਮ ਲਈ ਸ਼ਹੀਦੀ ਦਿੱਤੀ ਆ, ਤਾਂ ਉਹਨਾਂ ਨੂੰ ਮਤਲਬ ਜੋ ਉਹਨਾਂ ਨੇ ਮਤਲਬ ਅਸੀਂ ਲੰਗਰ ਦੀ ਸੇਵਾ ਕਰਦੇ ਆ ਵੀ ਆਪਣੇ ਆਪਸੀ ਭਾਈਚਾਰੇ ਉਹ ਕਰਨ ਵਾਸਤੇ।
ਕਿੰਨੇ ਕੁ ਸਮੇਂ ਤੋਂ ਇਹ ਜਿਹੜੀ ਹੈਗੀ ਸੇਵਾ ਨਿਭਾਈ?
ਬਹੁਤ ਬਹੁਤ ਸਾਲ ਹੋ ਗਈ, ਮਤਲਬ ਬਹੁਤ ਸਾਲ ਹੋ ਗਏ ਕਰਦੇ ਨੂੰ। ਅਸੀਂ ਮਤਲਬ ਲੱਗੇ ਰਹਿੰਦੇ ਆ ਜੀ।
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਹਾਂਜੀ।
ਦੁਨੀਆ ਦੇ ਵਿੱਚ ਕਿੱਦਾਂ ਦਾ ਮੈਸੇਜ ਆਊਗਾ ਤੁਹਾਡੇ ਇਸ ਉਪਰਾਲੇ ਨਾਲ?
ਵੀ ਆਪਸੀ ਭਾਈਚਾਰਾ ਵੱਧਦੀ, ਹਾਂਜੀ, ਆਪਸੀ ਭਾਈਚਾਰਾ ਬਣੇ ਰਹੇ, ਆਪਸੀ ਭਾਈਚਾਰਾ ਬਣਿਆ ਰਹੇ ਤੇ ਆਪਸ ਵਿੱਚ ਪਿਆਰ ਪਿਆਰ ਰਵੇ।